ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਭਗਵੰਤ ਸਿੰਘ ਜੀ, ਪਿੰਡ ਰਾਮੋ ਵਾਲਾ ਹਰਚੋਕਾ।
ਹਾਂਜੀ, ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਹਾਂ।
ਹਾਂਜੀ, ਵੱਡੀ ਵੱਛੀ ਦੀ ਜਾਣਕਾਰੀ ਦਿਓ ਭਰਾ।
ਵੱਡੀ ਬਾਈ ਜੀ ਵੱਛੀ ਬਥੇਰੀ ਚੰਗੀ ਆ।
ਹਾਂਜੀ।
ਹਾਂਜੀ, ਤੇ ਇਹ ਨਾ ਖੁੱਲੀਆਂ ਆਈਆਂ ਤੇ ਪਰ ਸਾਂਭ ਨਹੀਂ ਹੋਈ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ ਹਾਂ, ਵੱਛੀ ਬਥੇਰੀ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਬਾਈ ਇਹਦਾ ਪੰਦਰਾਂ ਹਜ਼ਾਰ ਚੋਂ ਸੌ ਰੁਪਈਆ ਛੋੜ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਨੇ ਰੇਟ ਬਿਲਕੁਲ ਜਾਇਜ਼ ਮੰਗਿਆ।
ਛੋੜ ਕਰਾਂਗੇ ਜੀ ਪੰਦਰਾਂ ਹਜ਼ਾਰ ਚ ਬਸ।
ਹੋਰ ਸੰਗ ਤਾਂ ਨਹੀਂ ਬਈ ਕੋਈ?
ਨਹੀਂ ਭਾਈ, ਫੋਰ ਛਾਂਗ ਦੀ ਆਪਣੀ ਗਾਰੰਟੀ ਹੋਊ, ਖੀਰੀ ਆ ਵੱਛੀ।
ਠੀਕ ਹੈ ਜੀ।
ਵੱਛੀ ਦੰਦੋਂ ਵੀ ਖੀਰੀ ਆ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਰੇਟ ਪੰਦਰਾਂ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਬਾਈ ਸਾਲ ਤੋਂ ਛੋਟ ਕੋਈ ਇਹ ਵੀ।
ਹਾਂਜੀ।
ਹਾਂਜੀ, ਇੱਕ ਇੱਕ ਘਰੋਂ ਹੀ ਲਈਆਂ ਜੀ ਦੋਨੇ।
ਠੀਕ ਆ।
ਹਾਂਜੀ ਹਾਂਜੀ।
ਥਣ ਇਹਦੇ ਵੀ ਚਾਰ ਆ ਜੀ?
ਹਾਂਜੀ ਹਾਂਜੀ, ਥਾਣ ਫੋਟ ਕੋਈ ਨਾ ਹੋਊਗੀ ਕਿਸੇ ਦੇ ਨਾਲ ਜਮਾ।
ਠੀਕ ਹੈ ਜੀ।
ਹਾਂਜੀ ਹਾਂ।
ਇਹਦਾ ਰੇਟ ਭਰਾ ਜਾਇਜ਼ ਜਮਾ?
ਇਹ ਤਾਂ ਬਾਈ ਤੇਰਾਂ ਹਜ਼ਾਰ ਰੁਪਈਆ ਤੁਹਾਨੂੰ।
ਠੀਕ ਹੈ ਜੀ।
ਹਾਂਜੀ।
ਇਹਦਾ ਮਾੜਾ ਜਿਹਾ ਮੂੰਹ ਦਿਖਾ ਦਿਓ ਤੁਹਾਨੂੰ ਕਰਕੇ ਮਾੜਾ ਜਿਹਾ ਫੇਸ।
ਵੱਛੀਆਂ ਨਾ ਅ, ਬ- ਗਟਾ ਗਟਾ ਫੀਡ ਦਾ ਪੈਣ ਲੜਾ ਵੱਛੀਆਂ ਨੂੰ, ਵੱਛੀਆਂ ਬਥੇਰੀਆਂ ਚੰਗੀਆਂ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਨਾ। ਬਾਈ ਦਾ ਰੇਟ ਬਿਲਕੁਲ ਜਾਇਜ਼ ਹੀ ਆ, ਠੀਕ ਹੈ ਨਾ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਬਾਈ ਦੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਨਾਲ ਦੀ ਨਾਲ ਬਾਈ ਸੇਲ ਹੋ ਗਏ ਸੀ।
ਹਾਂਜੀ ਹਾਂਜੀ, ਨਾਲ ਦੀ ਨਾਲ ਹੀ ਐਵੇਂ ਵਧੀਆ ਜਾਣੀ ਹਜੇ ਤੱਕ ਵੀ ਫੋਨ ਆਉਂਦੇ ਆ।
ਠੀਕ ਹੈ ਜੀ।
ਤੇ ਆਪਾਂ ਇੱਜ਼ਤ ਮਾਨ ਨਾਲ ਅਗਲੇ ਨਾਲ ਗੱਲ ਕਰਦੇ ਵੀ ਆ, ਜਵਾਬ ਵੀ ਦਿੰਦੇ ਆ। ਇਹ ਜੀ ਨਹੀਂ ਗੱਲ ਜੀ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਵੱਡੀ ਗੱਲ ਤਾਂ ਉਹ ਹੈ ਜੀ, ਇੱਥੇ ਹੈ ਕੀ ਆ, ਹਨਾ, ਪਿਆਰ ਨਾਲ ਗੱਲਬਾਤ ਕਰੋ ਅਗਲੇ ਨਾਲ।
ਹਾਂਜੀ ਹਾਂਜੀ ਹਾਂਜੀ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ।
ਵੱਛੀ ਦੇ ਅੰਗ ਉਂਗ ਬਹੁਤ ਚੰਗੇ ਆ, ਵੱਛੀ ਦੀ ਖੜਨੀ ਘੋੜੀ ਵਰਗੀ ਆ।
ਠੀਕ ਹੈ ਜੀ।